ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਕਿਹੜੇ ਲੋਕਾਂ ਦੀ ਪਰਮਾਤਮਾ ਜੀ ਅਰਦਾਸ ਬਹੁਤ ਹੀ ਜਲਦੀ ਸੁਣ ਲੈਂਦੇ ਹਨ ਤੇ ਉਹ ਕਿਹੜੇ ਤਰੀਕੇ ਦੇ ਨਾਲ ਪਰਮਾਤਮਾ ਜੀ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਨ ਕਿ ਪਰਮਾਤਮਾ ਉਹਨਾਂ ਦੇ ਸਾਰੇ ਹੀ ਦੁੱਖ ਤਕਲੀਫਾਂ ਨੂੰ ਦੂਰ ਕਰ ਦਿੰਦੇ ਹਨ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ, ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਹੀ ਪਰੇਸ਼ਾਨੀਆਂ ਖਤਮ ਹੋ ਜਾਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਕਦੇ-ਕਦੇ ਜ਼ਿੰਦਗੀ ਵਿੱਚ ਸਭ ਕੁਝ ਹੋਣ ਦੇ ਬਾਵਜੂਦ ਵੀ ਕੁਝ ਅਜਿਹੇ ਪਲ ਸਾਡੀ ਜ਼ਿੰਦਗੀ ਵਿੱਚ ਆ ਜਾਂਦੇ ਹਨ ਜਿੱਥੇ ਸਭ ਕੁਝ ਅਚਾਨਕ ਹੀ ਤਬਾਹ ਹੋ ਜਾਂਦਾ ਹੈ। ਅਸੀਂ ਆਪਣੀ ਹਸਤੀ, ਆਪਣੀ ਸ਼ਖਸੀਅਤ, ਆਪਣੀ ਦੌਲਤ, ਇੱਜ਼ਤ ਤੇ ਰਿਵਾਇਤਾਂ ਨੂੰ ਅਟਲ ਸਮਝ ਬੈਠਦੇ ਹਾਂ, ਪਰ ਜਦੋਂ ਹਾਲਾਤ ਬਦਲ ਜਾਂਦੇ ਹਨ ਤਾਂ ਇਹੀ ਜ਼ਿੰਦਗੀ ਇੱਕ ਗੁੰਝਲ ਬਣ ਕੇ ਪਿੱਛੇ ਰਹਿ ਜਾਂਦੀ ਹੈ, ਜਿਹਦੇ ਬਾਰੇ ਅਸੀਂ ਕਦੇ ਵੀ ਸੋਚਿਆ ਨਹੀਂ ਹੁੰਦਾ। ਸੱਚ ਇਹੀ ਹੈ ਕਿ ਦੁਨੀਆ ਸਿਰਫ ਤਕੜਿਆਂ ਦੀ ਹੁੰਦੀ ਹੈ। ਜਦੋਂ ਤੱਕ ਦੌਲਤ ਤੇ ਸ਼ਕਤੀ ਨਾਲ ਭਰੇ ਹੋਏ ਹੋ, ਲੋਕ ਤੁਹਾਡੇ ਆਲੇ ਦੁਆਲੇ ਰਹਿਣਗੇ, ਪਰ ਜਦੋਂ ਹੀ ਹਾਲਾਤ ਉਲਟੇ ਪੈ ਜਾਂਦੇ ਹਨ ਤਾਂ ਇਹੀ ਲੋਕ ਹੀ ਤੁਹਾਡੇ ਤੋਂ ਅਣਜਾਣ ਬਣ ਜਾਂਦੇ ਹਨ। ਦੁਨੀਆ ਦੀ ਇਸ ਸੱਚਾਈ ਨੂੰ ਹਰ ਇੱਕ ਨੇ ਆਪਣੇ ਕਿਸੇ ਨਾ ਕਿਸੇ ਪੜਾਅ ਤੇ ਮਹਿਸੂਸ ਜ਼ਰੂਰ ਕੀਤਾ ਹੋਵੇਗਾ। ਜੇਕਰ ਤੁਸੀਂ ਵੀ ਕੀਤਾ ਹੈ ਤਾਂ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਡੇ ਨਾਲ ਸਾਂਝੇ ਕਰ ਲੈਣਾ ਜੀ। ਪਰ ਕੀ ਇਹ ਦਿਲ ਟੁੱਟਣ ਦੇ ਬਾਅਦ ਜ਼ਿੰਦਗੀ ਮੁੱਕਦੀ ਹੈ ਜਾਂ ਨਹੀਂ, ਇਹ ਇੱਕ ਨਵੀਂ ਸ਼ੁਰੂਆਤ ਬਣ ਜਾਂਦੀ ਹੈ? ਅੱਜ ਅਸੀਂ ਇਸੇ ਹੀ ਬਾਰੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਵਾਲੇ ਹਾਂ ਜੀ, ਜਿਸ ਗੱਲ ਦੇ ਰਾਹੀਂ ਅਸੀਂ ਤੁਹਾਡੇ ਨਾਲ ਗੱਲਾਂ ਕਰਾਂਗੇ ਜੀ ਕਿ ਦੌਲਤ, ਇੱਜ਼ਤ, ਗੁਮਾਨ, ਦੁੱਖ ਤੇ ਰਾਹਤ ਸਭ ਕੁਝ ਕੀ ਹੈ। ਸੋ ਸਾਧ ਸੰਗਤ ਜੀ, ਵੀਡੀਓ ਦੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ ਤੇ ਆਪਣੇ ਵਿਚਾਰ ਵੀ ਸਾਡੇ ਨਾਲ ਜ਼ਰੂਰ ਸਾਂਝੇ ਕਰ ਲੈਣਾ ਜੀ। ਸਾਧ ਸੰਗਤ ਜੀ, ਪੰਜਾਬ ਦੇ ਵਿੱਚ ਇੱਕ ਪਿੰਡ ਦੀ ਇੱਕ ਕੋਠੀ ਨੁਮਾ ਘਰ ਦੇ ਵਿੱਚ ਬਲਰਾਜ ਸਿੰਘ ਨਾਮ ਦਾ ਇੱਕ ਵਿਅਕਤੀ ਸੀ, ਜੋ ਕਿ ਆਪਣੀ ਖੁਸ਼ਹਾਲ ਭਰੀ ਜ਼ਿੰਦਗੀ ਬਤੀਤ ਕਰ ਰਿਹਾ ਸੀ। ਉਹਨਾਂ ਦਾ ਪਰਿਵਾਰ ਪਿੰਡ ਦੇ ਸਭ ਤੋਂ ਅਮੀਰ ਪਰਿਵਾਰਾਂ ਵਿੱਚੋਂ ਇੱਕ ਸੀ। ਦਾਦਿਆਂ ਪੜਦਾਦਿਆਂ ਤੋਂ ਚੱਲਦਾ ਆ ਰਿਹਾ ਵਪਾਰ ਹੁਣ ਵੀ ਚਮਕ ਰਿਹਾ ਸੀ। ਉਹਨਾਂ ਦੇ ਪਿੰਡ ਦਾ ਹਰ ਇੱਕ ਬੰਦਾ ਉਹਨਾਂ ਦੀ ਇੱਜ਼ਤ ਕਰਦਾ, ਹਰ ਵੱਡੇ ਛੋਟੇ ਕੰਮ ਵਿੱਚ ਉਹਨਾਂ ਦੀ ਸਲਾਹ ਲਈ ਜਾਂਦੀ। ਪਿੰਡ ਵਿੱਚ ਕੋਈ ਵੀ ਸ਼ਾਂਤੀ ਜਾਂ ਵਿਕਾਸ ਸੰਬੰਧੀ ਮਸਲਾ ਹੁੰਦਾ ਤਾਂ ਸਰਪੰਚ ਦੀ ਬਜਾਏ ਉਸ ਬਲਰਾਜ ਨਾਮ ਦੇ ਵਿਅਕਤੀ ਦੀ ਸਲਾਹ ਸਭ ਤੋਂ ਪਹਿਲਾਂ ਪੁੱਛੀ ਜਾਂਦੀ। ਇਹ ਸਿਰਫ ਇੱਜ਼ਤ ਹੀ ਨਹੀਂ ਸੀ, ਇਹ ਪਿੰਡ ਦੀ ਇੱਕ ਰਵਾਇਤ ਬਣ ਚੁੱਕੀ ਸੀ। ਬਲਰਾਜ ਇੱਕ ਚੰਗਾ ਦਿਲ ਰੱਖਣ ਵਾਲਾ ਵਿਅਕਤੀ ਸੀ। ਉਹ ਪਿੰਡ ਦੇ ਹਰ ਬੰਦੇ ਦੇ ਨਾਲ ਹੱਸ ਕੇ ਮਿਲ ਕੇ, ਜੇਕਰ ਕਿਸੇ ਨੂੰ ਕੋਈ ਲੋੜ ਹੁੰਦੀ ਤੇ ਖੁਦ ਆ ਕੇ ਉਹਨਾਂ ਦੀ ਮਦਦ ਕਰ ਦਿੰਦਾ ਸੀ।
ਇਸ ਗੱਲ ਨੇ ਉਸ ਨੂੰ ਪਿੰਡ ਦੇ ਨੌਜਵਾਨਾਂ ਵਿੱਚ ਇੱਕ ਆਦਰਸ਼ ਬਣਾਇਆ ਹੋਇਆ ਸੀ। ਪਿੰਡ ਦੇ ਜ਼ਿਆਦਾਤਰ ਨੌਜਵਾਨ ਉਹਦੇ ਨਾਲ ਯਾਰੀ ਬਗਾਉਣ ਦੇ ਲਈ ਤਿਆਰ ਹੀ ਰਹਿੰਦੇ ਸਨ। ਜੋ ਵੀ ਉਹਨਾਂ ਦੇ ਘਰ ਜਾਂਦਾ, ਕੁਝ ਨਾ ਕੁਝ ਉਮੀਦ ਰੱਖਦਾ। ਉਹਨਾਂ ਦੇ ਘਰ ਦੀ ਮਹਿਮਾਨ ਨਿਵਾਜੀ ਤਾਂ ਬੜੀ ਮਸ਼ਹੂਰ ਸੀ। ਪਿੰਡ ਵਿੱਚ ਇੱਕ ਵੱਡੀ ਖੁਸ਼ੀ ਇਹ ਵੀ ਸੀ ਕਿ ਬਲਰਾਜ ਦੇ ਪਿਤਾ ਨਿਹਾਇਤ ਸਮਝਦਾਰ ਇਨਸਾਨ ਸਨ। ਪਿੰਡ ਦੇ ਲੋਕ ਉਹਨਾਂ ਦੀ ਗੱਲ ਨੂੰ ਆਪਣੇ ਜੀਵਨ ਵਿੱਚ ਇੱਕ ਮਸ਼ਵਰਾ ਸਮਝ ਕੇ ਲਿਆਉਂਦੇ ਸੀ। ਇਹੀ ਕਾਰਨ ਸੀ ਕਿ ਉਹਨਾਂ ਦੀ ਇੱਜ਼ਤ ਸਰਪੰਚ ਤੋਂ ਵੀ ਵੱਧ ਸੀ। ਇਹ ਦੌਲਤ, ਇਹ ਇੱਜ਼ਤ ਤੇ ਰਵਾਇਤ, ਇਹ ਸਭ ਕੁਝ ਹੀ ਬਲਰਾਜ ਦੀ ਜ਼ਿੰਦਗੀ ਦਾ ਇੱਕ ਹਿੱਸਾ ਬਣ ਚੁੱਕਿਆ ਸੀ। ਪਰ ਉੱਚੇ ਅਸਮਾਨਾਂ ਤੇ ਉੱਡਣ ਵਾਲੇ ਨੂੰ ਪਤਾ ਨਹੀਂ ਹੁੰਦਾ ਕਿ ਹਵਾ ਦਾ ਇੱਕ ਝੌਂਕਾ ਵੀ ਕਦੇ ਨਾ ਕਦੇ ਸਭ ਕੁਝ ਬਦਲ ਕੇ ਰੱਖ ਦਿੰਦਾ ਹੈ। ਸੋ ਉਸ ਹਵਾ ਦੇ ਝੌਂਕੇ ਨੇ ਆਪਣਾ ਰੁੱਖ ਮੋੜ ਲਿਆ। ਬਲਰਾਜ ਦੀ ਜ਼ਿੰਦਗੀ ਵਿੱਚ ਉਹ ਘੜੀ ਆ ਗਈ ਜਿਸ ਨੇ ਸਭ ਕੁਝ ਉਸ ਦੀ ਜ਼ਿੰਦਗੀ ਵਿੱਚ ਪਲਟਾ ਕੇ ਹੀ ਰੱਖ ਦਿੱਤਾ। ਇੱਕ ਰਾਤ ਬਲਰਾਜ ਦੇ ਪਿਤਾ ਦਿਲ ਦੇ ਦੌਰੇ ਦੇ ਕਾਰਨ ਚੱਲ ਵਸੇ। ਪਿੰਡ ਵਿੱਚ ਸੋਗ ਦੀ ਲਹਿਰ ਦੌੜ ਗਈ। ਪਿੰਡ ਤੇ ਇੱਕ ਵੱਡੀ ਆਫਤ ਆ ਬਣੀ। ਪਿੰਡ ਦੇ ਲੋਕ ਉਹਨਾਂ ਦੇ ਘਰ ਆਏ, ਦੁੱਖ ਪ੍ਰਗਟਾਇਆ, ਪਰ ਇਹ ਸਿਰਫ ਸ਼ੁਰੂਆਤ ਸੀ। ਬਲਰਾਜ ਨੂੰ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਅਸਲ ਦੁੱਖ ਦਾ ਅਹਿਸਾਸ ਹੋਇਆ। ਪਰ ਇਹ ਦੁੱਖ ਸਿਰਫ ਇੰਨਾ ਹੀ ਨਹੀਂ ਸੀ, ਇਹ ਬੇਰਹਿਮ ਦੁਨੀਆ ਦੀ ਅਸਲੀਅਤ ਤਾਂ ਹੁਣ ਸਾਹਮਣੇ ਆਉਣੀ ਸੀ। ਉਹਨਾਂ ਦੇ ਵਪਾਰ ਵਿੱਚ ਘਾਟਾ ਪੈਣ ਲੱਗ ਪਿਆ। ਪਿਤਾ ਦੀ ਗੈਰ ਹਾਜ਼ਰੀ ਵਿੱਚ ਕੰਮ ਸੰਭਾਲਣਾ ਮੁਸ਼ਕਿਲ ਹੋ ਗਿਆ ਸੀ। ਬਲਰਾਜ ਨੇ ਪੂਰੀ ਕੋਸ਼ਿਸ਼ ਕੀਤੀ, ਪਰ ਹਾਲਾਤ ਹੱਥੋਂ ਨਿਕਲਦੇ ਗਏ। ਕਰਜ਼ਾ ਸਿਰ ਚੜ੍ਹਨਾ ਸ਼ੁਰੂ ਹੋ ਗਿਆ। ਉਹੀ ਲੋਕ ਜੋ ਪਹਿਲਾਂ ਉਹਨਾਂ ਦੇ ਪਰਿਵਾਰ ਨਾਲ ਉੱਠਦੇ ਬਹਿੰਦੇ ਸੀ, ਹੁਣ ਮਿਲਣ ਤੋਂ ਵੀ ਕੰਨੀ ਕਤਰਾਉਣ ਲੱਗੇ। ਉਹ ਪਿੰਡ ਜੋ ਕੱਲ੍ਹ ਤੱਕ ਬਲਰਾਜ ਦੇ ਪਰਿਵਾਰ ਨੂੰ ਆਪਣੀ ਸ਼ਾਨ ਸਮਝਦਾ ਸੀ, ਹੁਣ ਉਹਨਾਂ ਨੂੰ ਇਕੱਲੇ ਹੀ ਛੱਡਣ ਲੱਗ ਪਿਆ। ਜੋ ਯਾਰ ਦੋਸਤ ਪਹਿਲਾਂ ਗੱਲ ਕਰਨ ਲਈ ਬੇਚੈਨ ਰਹਿੰਦੇ ਸੀ, ਹੁਣ ਰਸਤੇ 'ਚੋਂ ਹੀ ਮੂੰਹ ਮੋੜ ਲੈਂਦੇ ਸਨ। ਇਹ ਸੱਚ ਬਲਰਾਜ ਨੂੰ ਹੌਲੀ-ਹੌਲੀ ਅੰਦਰੋਂ ਤੋੜ ਰਿਹਾ ਸੀ। ਉਹ ਰਾਤਾਂ ਨੂੰ ਸੋਚਦੇ-ਸੋਚਦੇ ਜਾਗ ਜਾਂਦਾ ਕਿ ਇਹ ਲੋਕਾਂ ਦਾ ਅਸਲ ਸਹਾਰਾ ਨੇ ਜਾਂ ਇਹੀ ਯਾਰ ਦੋਸਤ ਜੋ ਕੱਲ੍ਹ ਤੱਕ ਹਰ ਮੌਕੇ ਤੇ ਨਾਲ ਰਹਿੰਦੇ ਸੀ, ਉਹ ਮੇਰੇ ਕੋਲੋਂ ਇੰਨੇ ਅਣਜਾਣ ਬਣ ਚੁੱਕੇ ਹਨ। ਉਸ ਦਾ ਦਿਮਾਗ ਹੁਣ ਭਾਰੀ ਹੋ ਚੁੱਕਾ ਸੀ। ਹੌਲੀ-ਹੌਲੀ ਉਸ ਨੂੰ ਜ਼ਿੰਦਗੀ ਦਾ ਅਸਲ ਰੰਗ ਸਮਝ ਆਉਣ ਲੱਗਾ। ਪਰ ਇੱਕ ਵਾਰ ਜਦੋਂ ਦਿਲ ਟੁੱਟ ਜਾਵੇ, ਉਹਨੂੰ ਟੁਕੜਿਆਂ ਨੂੰ ਜੋੜਨਾ ਆਸਾਨ ਨਹੀਂ ਹੁੰਦਾ। ਇੱਕ ਦਿਨ ਜਦੋਂ ਬਲਰਾਜ ਜਿਹੜਾ ਸੀ ਪਿੰਡ ਦੀਆਂ ਗਲੀਆਂ ਵਿੱਚ ਉਦਾਸੀ ਭਰੇ ਅੰਦਾਜ਼ ਵਿੱਚ ਤੁਰਿਆ ਜਾ ਰਿਹਾ ਸੀ। ਤੁਰਦਾ ਤੁਰਦਾ ਉਹ ਗੁਰੂ ਘਰ ਦੇ ਨੇੜੇ ਪਹੁੰਚ ਗਿਆ। ਮਨ ਵਿੱਚ ਬੜਾ ਹੀ ਭਾਰੀਪਣ ਸੀ। ਉਹ ਸ਼ਾਂਤ ਥਾਂ ਲੱਭ ਰਿਹਾ ਸੀ।
ਉਹ ਜਦੋਂ ਗੁਰੂ ਘਰ ਦੇ ਅੰਦਰ ਜਾ ਕੇ ਬੈਠ ਗਿਆ, ਅੰਦਰੋਂ gurbani ਦੀ ਆਵਾਜ਼ ਆ ਰਹੀ ਸੀ। ਸੁਖ ਮੈਂ ਬਹੁ ਸੰਗੀ ਭਏ, ਦੁੱਖ ਮੈਂ ਸੰਗ ਨ ਕੋਏ, ਕਹੋ ਨਾਨਕ ਹਰ ਭਜ ਮਨਾ, ਅੰਤ ਸਹਾਈ ਹੋਏ। ਇਹ ਸ਼ਬਦ ਉਸ ਦੇ ਦਿਲ ਵਿੱਚ ਵੱਜ ਰਹੇ ਸਨ। ਗੁਰੂ ਘਰ ਵਿੱਚ ਇੱਕ ਗਿਆਨੀ ਬਜ਼ੁਰਗ ਬੈਠੇ ਹੋਏ ਸਨ, ਜਿਨ੍ਹਾਂ ਦੇ ਚਿਹਰੇ ਤੇ ਬੜਾ ਹੀ ਆਨੰਦ ਸੀ। ਬਲਰਾਜ ਸਿੰਘ ਨੇ ਉਹਨਾਂ ਬਜ਼ੁਰਗਾਂ ਨੂੰ ਹੌਲੀ-ਹੌਲੀ ਆਪਣੇ ਹਾਲਾਤ ਦੱਸਣੇ ਸ਼ੁਰੂ ਕਰ ਦਿੱਤੇ। ਬਜ਼ੁਰਗਾਂ ਨੇ ਹੱਸ ਕੇ ਕਿਹਾ, ਪੁੱਤਰਾ, ਦੁਨੀਆ ਵਿੱਚ ਹਰ ਕੋਈ ਸੁੱਖਾਂ ਵਿੱਚ ਤੁਹਾਡਾ ਮਿੱਤਰ ਬਣਨਾ ਚਾਹੁੰਦਾ ਹੈ, ਪਰ ਦੁੱਖਾਂ ਵਿੱਚ ਕੋਈ ਵੀ ਤੁਹਾਡਾ ਸਾਥੀ ਨਹੀਂ ਬਣਦਾ। ਲੋਕ ਆਪਣੇ ਮਤਲਬ ਲਈ ਹੀ ਤੁਹਾਡੇ ਨਾਲ ਹਨ, ਪਰ ਜਿਹਨੇ ਉਸ ਸੱਚੇ ਪਿਤਾ ਪਰਮਾਤਮਾ ਜੀ ਦਾ ਨਾਮ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ, ਉਸ ਨੂੰ ਫਿਰ ਕਿਸੇ ਹੋਰ ਸਹਾਰੇ ਦੀ ਲੋੜ ਹੀ ਨਹੀਂ ਪੈਂਦੀ। ਇਹ ਗੱਲ ਬਲਰਾਜ ਦੇ ਦਿਮਾਗ ਵਿੱਚ ਜਾ ਵੱਜੀ। ਉਸ ਦੀ ਦਿਲੀ ਹਾਲਾਤ ਜਿਹੜੇ ਸਨ, ਜਿਹੜੇ ਕੱਲ੍ਹ ਤੱਕ ਬੇਚੈਨ ਸਨ, ਹੁਣ ਥੋੜ੍ਹੇ ਜਿਹੇ ਸ਼ਾਂਤ ਹੋਣੇ ਸ਼ੁਰੂ ਹੋ ਗਏ। ਉਸਨੇ ਹੁਣ ਫੈਸਲਾ ਕਰ ਲਿਆ ਸੀ ਕਿ ਹੁਣ ਆਪਣੇ ਜੀਵਨ ਨੂੰ ਇੱਕ ਨਵੇਂ ਢੰਗ ਦੇ ਨਾਲ ਜਿਉਣਾ ਸ਼ੁਰੂ ਕਰ ਦੇਵੇਗਾ। ਬਲਰਾਜ ਹੁਣ ਹਰ ਰੋਜ਼ ਗੁਰੂ ਘਰ ਜਾਂਦਾ, ਜਿੱਥੇ ਪਹਿਲਾਂ ਉਹ ਦੁਨੀਆ ਦੇ ਹਿਸਾਬ ਕਿਤਾਬ 'ਚ ਫਸਿਆ ਰਹਿੰਦਾ ਸੀ। ਹੁਣ ਗੁਰੂ ਦੀ ਸੇਵਾ ਵਿੱਚ ਆਪਣੇ ਦਿਲ ਦਾ ਬੋਝ ਹਲਕਾ ਕਰ ਰਿਹਾ ਸੀ। ਸਵੇਰੇ ਉੱਠ ਕੇ ਇਸ਼ਨਾਨ ਕਰਦਾ, ਗੁਰੂ ਘਰ ਜਾ ਕੇ ਨਤਮਸਤਕ ਹੁੰਦਾ ਤੇ ਨਿਤਨੇਮ ਕਰਦਾ। ਨਾਮ ਸਿਮਰਨ ਉਸ ਦੀ ਰੋਜ਼ਾਨਾ ਦੀ ਜ਼ਿੰਦਗੀ ਦਾ ਹੁਣ ਹਿੱਸਾ ਬਣ ਚੁੱਕਿਆ ਸੀ। ਜਦੋਂ ਉਹ ਸ਼ਬਦ ਕੀਰਤਨ ਸੁਣਦਾ ਤੇ ਉਹਦੇ ਦਿਲ ਨੂੰ ਇੱਕ ਅਜਿਹਾ ਆਰਾਮ ਮਿਲ ਜਾਂਦਾ ਜੋ ਉਹਨੇ ਪਹਿਲਾਂ ਕਦੇ ਵੀ ਆਪਣੀ ਜ਼ਿੰਦਗੀ 'ਚ ਮਹਿਸੂਸ ਨਹੀਂ ਸੀ ਕੀਤਾ। ਉਹ ਤਾਂ ਬਸ ਦੁਨਿਆਵੀ ਸੁੱਖਾਂ ਵਿੱਚ ਹੀ ਉਲਝਿਆ ਰਿਹਾ ਸੀ। ਗੁਰੂ ਘਰ ਦੀ ਸੇਵਾ ਵਿੱਚ ਹੱਥ ਵਟਾਉਂਦੇ ਹੋਏ ਉਹ ਆਪਣੀ ਹੰਕਾਰ ਭਰੀ ਜ਼ਿੰਦਗੀ ਦੀਆਂ ਯਾਦਾਂ ਨੂੰ ਹੌਲੀ-ਹੌਲੀ ਪਿੱਛੇ ਛੱਡ ਰਿਹਾ ਸੀ ਤੇ ਗੁਰੂ ਘਰ ਦੇ ਵਿੱਚ ਆਨੰਦ ਨੂੰ ਮਾਣ ਰਿਹਾ ਸੀ। ਉਹ ਹੁਣ ਪਿੰਡ ਦੇ ਲੋਕਾਂ ਨਾਲ ਮਿਲਦਾ, ਪਰ ਉਹਦੇ ਮਿਲਣ ਦਾ ਤਰੀਕਾ ਬੜਾ ਹੀ ਬਦਲ ਚੁੱਕਿਆ ਸੀ। ਹੁਣ ਉਹ ਕਿਸੇ ਨੂੰ ਨੀਵਾਂ ਨਾ ਕਰਦਾ, ਨਾ ਹੀ ਕਿਸੇ ਦੀ ਵਡਿਆਈ ਜਾਣ ਚੁੱਕਾ ਸੀ ਤੇ ਨਾ ਹੀ ਕਿਸੇ ਦੁਨਿਆਵੀ ਇੱਜ਼ਤ ਦਾ ਵਕਤੀ ਹੁੰਦਾ ਹੈ, ਪਰ ਗੁਰੂ ਦਾ ਨਾਮ ਸਦਾ ਹੀ ਲੈਂਦਾ ਰਹਿੰਦਾ ਸੀ। ਬਲਰਾਜ ਨੂੰ ਹੁਣ ਸਮਝ ਆ ਚੁੱਕੀ ਸੀ ਕਿ ਸਿਰਫ ਗੁਰੂ ਘਰ ਦੀ ਸੇਵਾ ਹੀ ਨਹੀਂ, ਸਗੋਂ ਸੱਚੀ ਕਾਮਯਾਬੀ ਦੇ ਲਈ ਕਿਰਤ ਕਰਨੀ ਵੀ ਲਾਜ਼ਮੀ ਹੈ। ਉਸਨੇ ਗੁਰੂ ਨਾਨਕ ਦੇ ਉਪਦੇਸ਼ ਨੂੰ ਮੰਨ ਲਿਆ ਕਿ ਕਿਰਤ ਕਰੋ, ਨਾਮ ਜਪੋ ਤੇ ਵੰਡ ਨੂੰ ਛਕੋ। ਇਸ ਨੂੰ ਆਪਣੇ ਜੀਵਨ ਵਿੱਚ ਉਸਨੇ ਉਤਾਰ ਲਿਆ ਸੀ। ਪਿਤਾ ਦੀ ਮੌਤ ਤੋਂ ਬਾਅਦ ਉਹ ਪੂਰੀ ਤਰ੍ਹਾਂ ਨਿਰਾਸ਼ ਹੋ ਗਿਆ ਸੀ, ਪਰ ਹੁਣ ਉਸਨੇ ਨਵੀਂ ਉਮੀਦ ਦੇ ਨਾਲ ਆਪਣੀ ਜ਼ਿੰਦਗੀ ਦਾ ਇੱਕ ਨਵਾਂ ਹੀ ਰਾਹ ਚੁਣ ਲਿਆ ਸੀ। ਉਸਨੇ ਸ਼ੁਰੂਆਤ ਛੋਟੇ-ਮੋਟੇ ਕੰਮਾਂ ਤੋਂ ਕਰ ਲਈ, ਪਰ ਉਸਨੇ ਸ਼ਹਿਰ ਵਿੱਚ ਜਾ ਕੇ ਹਲਕਾ-ਫੁਲਕਾ ਵਪਾਰ ਕਰਨਾ ਵੀ ਸ਼ੁਰੂ ਕਰ ਦਿੱਤਾ। ਕਿਸੇ ਤੋਂ ਕਰਜ਼ਾ ਲੈਣ ਦੀ ਥਾਂ ਉਹ ਆਪਣੇ ਹੀ ਬਚੇ-ਖੁਚੇ ਰਿਸੋਰਸ ਵਰਤ ਕੇ ਹੌਲੀ-ਹੌਲੀ ਕੰਮ ਨੂੰ ਵਧਾਉਣ ਲੱਗਾ। ਜਿਹੜੇ ਲੋਕ ਕਦੇ ਉਹਨਾਂ ਦੇ ਦਰਵਾਜ਼ਿਆਂ ਤੇ ਮਦਦ ਲੈਣ ਆਉਂਦੇ ਸੀ, ਉਹਨਾਂ ਨੇ ਜਦੋਂ ਮੁਸ਼ਕਿਲ ਸਮੇਂ 'ਚ ਉਸ ਤੋਂ ਮੂੰਹ ਮੋੜਿਆ, ਇਹ ਗੱਲ ਬਲਰਾਜ ਦੇ ਦਿਲ ਵਿੱਚ ਘਰ ਕਰ ਗਈ ਸੀ।
ਹੁਣ ਉਹ ਆਪਣਾ ਕੰਮ ਦਿਲੋਂ ਕਰ ਰਿਹਾ ਸੀ। ਬਾਹਰਲੇ ਕੰਮ ਕਰਦੇ ਕਰਦੇ ਉਸਨੇ ਜਾਣ ਲਿਆ ਸੀ ਕਿ ਕਿਸੇ ਚੀਜ਼ ਦੀ ਥੋੜ੍ਹੀ ਸਮਝ ਤੇ ਹੌਸਲਾ ਕਈ ਵਾਰ ਵੱਡਾ ਵਪਾਰ ਵੀ ਚਲਾ ਸਕਦਾ ਹੈ। ਪਹਿਲਾਂ ਪਹਿਲਾਂ ਕੰਮ ਛੋਟਾ ਸੀ, ਪਰ ਹੌਲੀ-ਹੌਲੀ ਪਰਮਾਤਮਾ ਜੀ ਦੀ ਐਸੀ ਕਿਰਪਾ ਹੋਈ ਕਿ ਉਸ ਦਾ ਵਪਾਰ ਹੁਣ ਵਧਣਾ ਸ਼ੁਰੂ ਹੋ ਗਿਆ। ਸ਼ਹਿਰਾਂ ਵਿੱਚੋਂ ਮਾਲ ਲਿਆਉਂਦਾ, ਪਿੰਡਾਂ ਵਿੱਚ ਵੇਚਦਾ। ਜੋ ਕਮਾਈ ਹੁੰਦੀ ਉਹ ਪਿਛਲੇ ਕਰਜ਼ਿਆਂ ਨੂੰ ਪੂਰਾ ਕਰਨ ਵਿੱਚ ਲਗਾ ਦਿੰਦਾ। ਹਰ ਮਹੀਨੇ ਆਪਣੇ ਕਰਜ਼ੇ ਦੀ ਇੱਕ ਪਾਈ ਪਾਈ ਦਾ ਹਿਸਾਬ ਕਰ ਰਿਹਾ ਸੀ। ਹੌਲੀ-ਹੌਲੀ ਉਸ ਦਾ ਕਰਜ਼ਾ ਮੁੱਕਣ ਲੱਗ ਗਿਆ। ਉਹੀ ਘਰ ਜੋ ਪਹਿਲਾਂ ਜਿੱਥੇ ਚੁੱਪਚਾਪ ਹੋ ਗਿਆ ਸੀ, ਹੁਣ ਮੁੜ ਹੱਸਣ ਦੀ ਆਵਾਜ਼ਾਂ ਦੇ ਨਾਲ ਉਹ ਘਰ ਗੂੰਜਣ ਲੱਗਾ। ਮਾਂ ਜੋ ਦਿਨ ਰਾਤ ਦੁਖੀ ਰਹਿੰਦੀ ਸੀ, ਉਹਦੇ ਚਿਹਰੇ ਤੇ ਵੀ ਹੁਣ ਮੁਸਕਾਨ ਆਉਣੀ ਸ਼ੁਰੂ ਹੋ ਚੁੱਕੀ ਸੀ। ਬਲਰਾਜ ਦੇ ਛੋਟੇ ਭੈਣ ਭਰਾ ਤੇ ਪੜ੍ਹਾਈ ਵੱਲ ਧਿਆਨ ਦੇਣਾ ਵੀ ਉਸਨੇ ਸ਼ੁਰੂ ਕਰ ਦਿੱਤਾ ਸੀ। ਸੋ ਪਰਿਵਾਰ ਜੋ ਪਹਿਲਾਂ ਦੁਨੀਆ ਦੀ ਮਦਦ ਦੀ ਉਡੀਕ ਕਰਦਾ ਸੀ, ਹੁਣ ਆਪਣੇ ਆਪ ਤੇ ਭਰੋਸਾ ਕਰਨਾ ਸਿੱਖ ਗਿਆ ਸੀ। ਇੱਕ ਦਿਨ ਜਦੋਂ ਉਸਨੇ ਆਪਣੇ ਕਰਜ਼ੇ ਦਾ ਆਖਰੀ ਹਿੱਸਾ ਵਾਪਸ ਕੀਤਾ, ਉਹਦੇ ਦਿਲ ਵਿੱਚ ਇੱਕ ਵੱਡਾ ਹੌਸਲਾ ਹੋ ਗਿਆ ਕਿ ਉਸਨੇ ਆਪਣੇ ਆਪ ਨੂੰ ਨਵੇਂ ਸਫ਼ਰ ਵੱਲ ਵਧਦਾ ਹੋਇਆ ਮਹਿਸੂਸ ਕਰ ਲਿਆ ਹੈ। ਪਰ ਹੁਣ ਉਹ ਬੜਾ ਹੀ ਜ਼ਿਆਦਾ ਸਿਆਣਾ ਹੋ ਚੁੱਕਾ ਸੀ। ਜਿਹੜੇ ਲੋਕ ਕੱਲ੍ਹ ਤੱਕ ਮੂੰਹ ਮੋੜ ਗਏ ਸਨ, ਉਹ ਵਾਪਸ ਹੁਣ ਉਹਦੇ ਕੋਲ ਆਉਣ ਲੱਗੇ। ਹੁਣ ਲੋਕ ਆ ਕੇ ਉਹਨਾਂ ਦੇ ਨਾਲ ਬਹੁਤ ਹੀ ਵਧੀਆ ਰਿਸ਼ਤੇ ਬਣਾਉਣ ਦੀ ਕੋਸ਼ਿਸ਼ ਕਰਨ ਲੱਗੇ। ਪਰ ਹੁਣ ਉਹਨਾਂ ਲੋਕਾਂ ਦੀਆਂ ਨਜ਼ਰਾਂ ਦੇ ਪਰਦੇ ਉਹ ਪੜ੍ਹ ਸਕਦਾ ਸੀ। ਉਹ ਜਾਣ ਚੁੱਕਿਆ ਸੀ ਕਿ ਜਦੋਂ ਤੱਕ ਪੈਸਾ ਤੇ ਦੌਲਤ ਹੁੰਦੀ ਹੈ, ਲੋਕ ਇੱਜ਼ਤ ਕਰਦੇ ਹਨ। ਜਦੋਂ ਹੀ ਹਾਲਾਤ ਬੰਦੇ ਦੇ ਮਾੜੇ ਹੋ ਜਾਂਦੇ ਹਨ, ਤਾਂ ਲੋਕ ਜਿਹੜੇ ਹੁੰਦੇ ਹਨ ਪਿੱਠ ਕਰ ਲੈਂਦੇ ਹਨ। ਲੋਕ ਪਹਿਲਾਂ ਪੈਸੇ ਦੀ ਚਮਕ ਵੇਖ ਕੇ ਆਉਂਦੇ ਸੀ, ਹੁਣ ਉਹਨਾਂ ਨਾਲ ਦੂਰੀ ਬਣਾਉਣ ਲੱਗ ਪਿਆ। ਇੱਕ ਦਿਨ ਜਦੋਂ ਬਲਰਾਜ ਗੁਰੂ ਘਰ ਬੈਠਾ ਸੀ, ਉਸਨੇ ਆਪਣੇ ਜੀਵਨ ਦੀ ਪਿਛਲੀ ਸਾਰੀ ਯਾਤਰਾ ਬਾਰੇ ਸੋਚਿਆ। ਉਹ ਇੱਕ ਵਾਰ ਫਿਰ ਸਮਝ ਗਿਆ ਕਿ ਦੁਨਿਆਵੀ ਸਹਾਰਿਆਂ ਤੋਂ ਵਧੀਆ ਗੁਰੂ ਦਾ ਸਹਾਰਾ ਹੈ। ਪੈਸਾ, ਦੌਲਤ, ਲੋਕ ਇਹ ਸਭ ਟੈਂਪਰੇਰੀ ਹਨ, ਪਰ ਜਿਹੜਾ ਬੰਦਾ ਵਾਹਿਗੁਰੂ ਦੇ ਨਾਮ ਨੂੰ ਆਪਣੀ ਜ਼ਿੰਦਗੀ ਵਿੱਚ ਇੱਕ ਵਾਰ ਵੀ ਲੈ ਆਉਂਦਾ ਹੈ, ਅਸਲ ਸੁੱਖ ਤਾਂ ਉਸ ਬੰਦੇ ਨੂੰ ਹਾਸਲ ਹੋ ਜਾਂਦੇ ਹਨ। ਹੁਣ ਬਲਰਾਜ ਦੇ ਦਿਲ ਵਿੱਚ ਨਾ ਕੋਈ ਲੋਭ ਸੀ, ਨਾ ਗੁੱਸਾ ਸੀ, ਨਾ ਹੰਕਾਰ ਸੀ। ਉਹਨੇ ਆਪਣੇ ਮਨ ਦੀਆਂ ਕੁਰੀਤੀਆਂ ਨੂੰ ਹੁਣ ਕੱਢ ਬਾਹਰ ਮਾਰਿਆ ਸੀ। ਜੋ ਗਵਾਚਿਆ ਸੀ ਉਹ ਸੀ ਦੁਨਿਆਵੀ ਮੋਹ ਤੇ ਮਾਇਆ, ਪਰ ਹੁਣ ਉਸ ਦੀ ਜ਼ਿੰਦਗੀ ਵਿੱਚ ਇੱਕ ਨਵੀਂ ਰੌਸ਼ਨੀ ਆ ਚੁੱਕੀ ਸੀ। ਉਹ ਪਰਮਾਤਮਾ ਦੇ ਦਰ ਤੇ ਰੋਜ਼ ਜਾਂਦਾ ਤੇ ਉਥੋਂ ਬਸ ਆਪਣੇ ਮਨ ਦੀ ਵਡਿਆਈ ਹੀ ਲੈ ਕੇ ਆਉਂਦਾ। ਗੁਰੂ ਘਰ ਦੀਆਂ ਬਖਸ਼ਿਸ਼ਾਂ ਉਸਦੇ ਘਰ ਵਿੱਚ ਹੋਣੀਆਂ ਸ਼ੁਰੂ ਹੋ ਗਈਆਂ ਸਨ।
ਸੋ ਸਾਧ ਸੰਗਤ ਜੀ, ਪਰਮਾਤਮਾ ਦੇ ਘਰ ਵਿੱਚ ਦੇਰ ਹੈ, ਹੰਧੇਰ ਨਹੀਂ। ਇਸੇ ਲਈ ਜੇਕਰ ਅਸੀਂ ਪਰਮਾਤਮਾ ਜੀ ਦੇ ਅੱਗੇ ਸੱਚੇ ਦਿਲੋਂ ਅਰਦਾਸ ਕਰਾਂਗੇ ਤਾਂ ਉਹ ਕਿਹੜੀ ਅਰਦਾਸ ਹੈ ਜਿਹੜੀ ਵਾਹਿਗੁਰੂ ਜੀ ਪੂਰੀ ਨਹੀਂ ਕਰਦੇ। ਬਸ ਸਾਡਾ ਵਿਸ਼ਵਾਸ ਤੇ ਭਰੋਸਾ ਉਸ ਪਰਮਾਤਮਾ ਤੇ ਸੱਚਾ ਹੋਣਾ ਚਾਹੀਦਾ ਹੈ। ਪਰਮਾਤਮਾ ਤਾਂ ਹਰ ਇੱਕ ਦੀ ਸੁਣ ਲੈਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।